ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ ਅਮਰਜੀਤ ਕੌਰ ਜੋਸ਼ੀ, ਜੋਸ਼ੀ ਚੈਨਲ ਆਉਣ 'ਤੇ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ। ਅਤੇ ਲਓ ਜੀ, ਅੱਜ ਮੈਂ ਬਹੁਤ ਹੀ ਇੱਕ ਡੋਲੀ 'ਤੇ ਤੁਰਨ ਵਾਲਾ ਗੀਤ, ਕੁੜੀ ਜਾ ਰਹੀ ਆ ਪਰ ਫਿਰ ਉਹਨੂੰ ਖਿਆਲ ਆਉਂਦਾ ਵੀ ਮੇਰੇ ਤਾਂ ਬਾਪ ਰੋਂਦਾ, ਮੈਂ ਤਾਂ ਡੋਲੀ ਨੂੰ, ਮੈਨੂੰ ਨਾ ਡੋਲੀ 'ਤੇ ਬਿਠਾਓ, ਹੈ ਨਾ। ਅਤੇ ਬਾਕੀ ਤੁਸੀਂ ਗੀਤ ਸੁਣਿਓ ਅਤੇ ਫਿਰ ਆਪ ਹੀ ਕਹਿੰਦੀ ਆ ਵੀ ਧੀਆਂ ਤਾਂ ਧਨ ਬੇਗਾਨਾ ਨੇ, ਹੈ ਨਾ। ਤੁਸੀਂ ਗੀਤ ਸੁਣਿਓ ਅਤੇ ਜਿਹੜਾ ਮੈਂ ਨੁਕਤਾ ਪਾਉਂਗੀ ਨਾ, ਉਹ ਥੋੜ੍ਹਾ ਲੰਬਾ ਹੈ। ਨੁਕਤਾ ਕੀ ਹੈ, ਤੁਸੀਂ ਸੁਣੋਗੇ ਵੀ ਸਾਰੇ ਲੋਕਾਂ ਨੂੰ ਕਿਹੜੀ ਕਿਹੜੀ, ਕਈਆਂ ਨੂੰ ਆਰਾਮ ਨਹੀਂ ਆਉਂਦਾ ਹੈਗਾ, ਦਵਾਈਆਂ ਵੀ ਲਈ ਜਾਂਦੇ ਨੇ ਅਤੇ ਕਈਆਂ ਨੂੰ ਦਵਾਈ ਖਾਂਦੇ ਨੇ ਫਿਰ ਆਰਾਮ ਆ ਜਾਂਦਾ ਅਤੇ ਜਦੋਂ ਛੱਡਦੇ ਨੇ ਫਿਰ ਨਹੀਂ ਆਉਂਦਾ। ਉਹ ਮੈਂ ਸਾਰਾ ਇਹਦੇ ਵਿੱਚ ਤੁਹਾਨੂੰ ਦੱਸੂ, ਮਹਾਂਪੁਰਸ਼ਾਂ ਦੀ ਸਾਰੀ ਕਹਾਣੀ ਇਹਦੇ ਵਿੱਚ ਪਾ ਕੇ ਦੱਸੂ ਕਿਉਂ ਨਹੀਂ ਆਰਾਮ ਆਉਂਦਾ, ਕਿਹਨੂੰ ਕਿਵੇਂ ਆਰਾਮ ਆਉਂਦਾ, ਠੀਕ ਹੈ। ਇੱਕੋ ਦਵਾਈ ਨਾਲ ਸਾਰਿਆਂ ਨੂੰ ਨਹੀਂ ਠੀਕ ਹੁੰਦੇ ਲੋਕ, ਹੈ ਨਾ। ਕਿਉਂ ਨਹੀਂ ਹੁੰਦੇ? ਆਪਾਂ ਵੀ ਇਹ ਸੋਚਦੇ ਹਾਂ ਤੈਂ ਵੀ ਉਹੀ ਦਵਾਈ ਖਾਧੀ, ਮੈਂ ਵੀ, ਪਰ ਮੈਂ ਕਾਹਤੋਂ ਨਹੀਂ ਠੀਕ ਹੋਈ। ਅਤੇ ਇਹ ਮੈਂ ਪਾਊਂ, ਤੁਸੀਂ ਧਿਆਨ ਨਾਲ ਸੁਣੋ। ਕਈਆਂ ਦੇ ਮੈਨੂੰ ਆਉਂਦੇ ਵੀ ਨੇ ਨਾ ਇਹੋ ਜਿਹੇ ਕਮੈਂਟ ਅਤੇ ਜਾਂ ਫੋਨ 'ਤੇ ਮੈਨੂੰ ਪੁੱਛਦੀਆਂ ਨੇ, ਮੈਂ ਕਿਹਾ ਬਈ ਮੈਂ ਦੇਖ ਕੇ ਦੱਸੂ, ਹਾਲੇ ਮੈਨੂੰ ਇੰਨਾ ਨਹੀਂ ਪਤਾ ਹੈਗਾ। ਅਤੇ ਹੁਣ ਮੈਂ ਸਾਰਾ ਪਤਾ ਕਰ ਲਿਆ ਅਤੇ ਤੁਹਾਨੂੰ ਹੁਣ ਦੱਸੂਗੀ, ਹੈਂ। ਅਤੇ ਪਹਿਲਾਂ ਤੁਸੀਂ ਗੀਤ ਸੁਣੋ, ਫਿਰ ਆਪਣੀਆਂ ਉਹ ਗੱਲਾਂ ਬਾਤਾਂ ਸੁਣੋ, ਹੈਂ। ਲਓ ਮਾਣੋ ਇਸ ਗੀਤ ਦਾ ਆਨੰਦ। ਮੈਨੂੰ ਡੋਲੀ ਨਾ ਪਾਇਓ ਵੇ ਵੀਰੋ ਵੇ ਮੇਰਾ ਬਾਬਲ ਅੰਦਰ ਰੋਵੇ, ਮੈਨੂੰ ਡੋਲੀ ਨਾ ਪਾਇਓ ਵੇ ਵੀਰੋ ਵੇ ਮੇਰਾ ਬਾਬਲ ਅੰਦਰ ਰੋਵੇ, ਉਹਨੂੰ ਚੁੱਪ ਕਰਾਇਓ ਵੇ ਵੀਰੋ ਵੇ ਕਿਤੇ ਕੂਕਾਂ ਮਾਰਦਾ ਹੋਵੇ, ਉਹਨੂੰ ਚੁੱਪ ਕਰਾਇਓ ਵੇ ਵੀਰੋ ਵੇ ਕਿਤੇ ਕੂਕਾਂ ਮਾਰਦਾ ਹੋਵੇ। ਹੁਣ ਤੂੰ ਕਿਉਂ ਰੋਨਾ ਵੇ ਬਾਬਲਾ, ਹੱਥੀਂ ਕਾਜਰ ਚਾ ਕੇ ਵੇ, ਹੁਣ ਤੂੰ ਕਿਉਂ ਰੋਨਾ ਵੇ ਬਾਬਲਾ, ਹੱਥੀਂ ਜਿਗਰ ਚਾ ਕੇ ਹੁਣ ਜਿਗਰ ਦਾ ਟੁਕੜਾ ਵੇ ਬਾਬਲਾ ਰੋਂਦਾ ਗੈਰ ਬਣਾ ਕੇ ਵੇ, ਹੁਣ ਜਿਗਰ ਦਾ ਟੁਕੜਾ ਵੇ ਬਾਬਲਾ ਰੋਂਦਾ ਗੈਰ ਬਣਾ ਕੇ। ਮੈਨੂੰ ਡੋਲੀ ਨਾ ਪਾਇਓ ਵੇ ਵੀਰੋ ਵੇ ਮੇਰਾ ਬਾਬਲ ਅੰਦਰ ਰੋਵੇ, ਮੈਨੂੰ ਡੋਲੀ ਨਾ ਪਾਇਓ ਵੇ ਵੀਰੋ ਵੇ ਮੇਰਾ ਬਾਬਲ ਅੰਦਰ ਰੋਵੇ। ਅੱਜ ਸੁੰਨੀਆਂ ਪੈ ਗਈਆਂ ਵੇ ਬਾਬਲਾ ਤੇਰੇ ਪਿੰਡ ਦੀਆਂ ਗਲੀਆਂ ਵੇ, ਅੱਜ ਸੁੰਨੀਆਂ ਪੈ ਗਈਆਂ ਵੇ ਬਾਬਲਾ ਤੇਰੇ ਪਿੰਡ ਦੀਆਂ ਗਲੀਆਂ ਅੱਜ ਰੋਂਦੀਆਂ ਰਹਿ ਗਈਆਂ ਵੇ ਬਾਬਲਾ ਮੇਰੇ ਹਾਣ ਦੀਆਂ ਕੁੜੀਆਂ ਵੇ, ਅੱਜ ਰੋਂਦੀਆਂ ਰਹਿ ਗਈਆਂ ਵੇ ਬਾਬਲਾ ਮੇਰੇ ਹਾਣ ਦੀਆਂ ਕੁੜੀਆਂ, ਮੈਨੂੰ ਡੋਲੀ ਨਾ ਪਾਇਓ ਵੇ ਵੀਰੋ ਵੇ ਮੇਰਾ ਬਾਬਲ ਅੰਦਰ ਰੋਵੇ, ਮੈਨੂੰ ਡੋਲੀ ਨਾ ਪਾਇਓ ਵੇ ਵੀਰੋ ਵੇ ਮੇਰਾ ਬਾਬਲ ਅੰਦਰ ਰੋਵੇ, ਉਹਨੂੰ ਚੁੱਪ ਕਰਾਇਓ ਵੇ ਵੀਰੋ ਵੇ ਮੇਰੇ ਕੂਕਾਂ ਮਾਰਦਾ ਹੋਵੇ, ਉਹਨੂੰ ਚੁੱਪ ਕਰਾਇਓ ਵੇ ਵੀਰੋ।
ਹੋਵੇ ਕਿਤੇ ਕੂਕਾਂ ਮਾਰਦਾ ਹੋਵੇ, ਧੀਆਂ ਤਾਂ ਨੇ ਬਿਗਾਨਾ ਵੇ ਬਾਬਲਾ। ਬੋਲਣ ਸੱਚ ਸਿਆਣੇ ਧੀਆਂ ਤਾਂ ਨੇ ਬਿਗਾਨਾ ਵੇ ਬਾਬਲਾ। ਬੋਲਣ ਸੱਚ ਸਿਆਣੇ ਧੀਆਂ ਘਰ ਨਾ ਰੱਖ ਸਕੇ ਬਾਬਲਾ। ਵੱਡੇ ਰਾਜੇ ਰਾਣੇ ਧੀਆਂ ਘਰ ਨਾ ਰੱਖ ਸਕੇ ਬਾਬਲਾ। ਵੱਡੇ ਰਾਜੇ ਰਾਣੇ ਦੇਣ ਲੋਕ ਵਧਾਈਆਂ ਵੇ ਬਾਬਲਾ। ਕੌਣ ਦਿਲਾਂ ਦੀਆਂ ਜਾਣੇ ਦੇਵਣ ਲੋਕ ਵਧਾਈਆਂ ਵੇ ਬਾਬਲਾ। ਕੌਣ ਦਿਲਾਂ ਦੀਆਂ ਜਾਣੇ ਧੀਆਂ ਤਾਂ ਨੇ ਬਿਗਾਨਾ ਵੇ ਬਾਬਲਾ। ਬੋਲਣ ਸੱਚ ਸਿਆਣੇ ਧੀਆਂ ਤਾਂ ਨੇ ਬਿਗਾਨੇ ਵੇ ਬਾਬਲਾ। ਬੋਲਣ ਸੱਚ ਸਿਆਣੇ ਮੈਨੂੰ ਡੋਲੀ ਨਾ ਪਾਇਓ ਵੇ ਵੀਰੋ ਵੇ ਮੇਰਾ ਬਾਬਲ ਅੰਦਰ ਰੋਵੇ, ਮੈਨੂੰ ਡੋਲੀ ਨਾ ਪਾਇਓ ਵੇ ਵੀਰੋ ਵੇ ਮੇਰਾ ਬਾਬਲ ਅੰਦਰ ਰੋਵੇ। ਲਓ ਜੀ, ਗੀਤ ਹੋਇਆ ਪੂਰਾ ਤੇ ਮਾਣੋ ਇਸ ਗੀਤ ਦਾ ਆਨੰਦ। ਤੇ ਹੁਣ ਤੁਸੀਂ ਆ ਜਾਓ ਨੁਕਤੇ ਵੱਲ, ਹੁਣ ਆ ਜਾਓ ਨੁਕਤੇ ਵੱਲ। ਇਹ ਜਿਹੜਾ ਤੁਸੀਂ ਇਹ ਮੇਰੀਆਂ ਗੱਲਾਂ ਬਾਤਾਂ ਸੁਣੋ ਵੀ ਕਿਉਂ ਨਹੀਂ ਸਾਨੂੰ ਇੱਕੋ ਹੀ ਦਵਾਈ ਨਾਲ ਆਰਾਮ ਆਉਂਦਾ। ਤੇ ਕਹਿੰਦੇ ਕਹਿੰਦੇ ਵੀ ਭਗਤ ਦੀ ਤਾਂ ਪਰਮਾਤਮਾ ਇੰਨੀ ਰੱਖਿਆ ਕਰ ਰਿਹਾ, ਉਹ ਭਗਵਾਨ ਦਾ ਨਾਮ ਲੈਂਦਾ। ਕਹਿੰਦੇ ਇੱਕ ਕੀ ਸੌ ਤਾਂਤਰਿਕ ਮਿਲ ਕਰ ਵੀ ਭਗਤ ਦਾ ਕੁਝ ਨਹੀਂ ਵਿਗਾੜ ਸਕਦੇ। ਇੱਕ ਜਗਿਆਸੂ ਨੇ ਸੰਤਾਂ ਨੂੰ ਪੁੱਛ ਲਿਆ ਕਿ ਮਹਾਰਾਜ, ਮੈਂ ਨਾਮ ਜਪ ਵੀ ਕਰਦਾ, ਦਾਨ ਵੀ ਕਰਦਾ, ਪਰ ਮੇਰਾ ਰੋਗ ਨਹੀਂ ਮਿਟਦਾ, ਹੈ ਨਾ? ਤੇ ਫਿਰ ਸੰਤ ਨੇ ਦੱਸਿਆ ਕਿ ਰੋਗ ਦੋ ਪ੍ਰਕਾਰ ਦੇ ਹੁੰਦੇ ਨੇ, ਇੱਕ ਬਾਹਰ ਰੰਗ, ਇੱਕ ਅੰਤਰ ਰੰਗ। ਬਾਹਰ ਰੰਗ ਰੋਗ ਵੀ ਦੋ ਪ੍ਰਕਾਰ ਦੇ ਹੁੰਦੇ ਨੇ, ਕਿ ਇੱਕ ਤਾਂ ਪ੍ਰਾਰਬਧ ਜਨਿ ਰੋਗ ਆਪਾਂ ਨਾਲ ਲੈ ਕੇ ਆਉਂਦੇ ਹਾਂ ਪਿੱਛੋਂ ਹੀ, ਹੈ ਨਾ। ਅਤੇ ਪਹਿਲੇ ਪੁਰਾਣੇ ਕਰਮਾਂ ਦਾ ਕੋਈ ਆਪਣਾ ਕਰਮ ਜਿਹੜਾ ਕਰਿਆ, ਉਹ ਸਾਨੂੰ ਬਿਮਾਰੀ ਦੇ ਰੂਪ ਵਿੱਚ ਤੰਗ ਕਰਦਾ। ਪਤਾ ਲੱਗ ਗਿਆ ਨਾ? ਇੱਥੇ ਅਸੀਂ ਕਹਿੰਦੇ ਹਾਂ ਅਸੀਂ ਤਾਂ ਕੁਛ ਨਹੀਂ ਸੀ ਕਰਿਆ, ਉਹ ਫਿਰ ਆਪਣਾ ਪਹਿਲਾਂ ਜਿਹੜਾ ਕਰਮ ਕਰਿਆ ਹੁੰਦਾ, ਫਿਰ ਉਹ ਰੋਗ ਬਣ ਕੇ ਸਾਨੂੰ ਚਿੰਬੜਦਾ ਅਤੇ ਫਿਰ ਉਹ ਸਾਨੂੰ ਉਹ ਕਰਮ ਸਾਡਾ ਉਹਨੂੰ ਰੋਗ ਦੇ ਰੂਪ ਵਿੱਚ ਆ ਕੇ ਤੰਗ ਕਰ ਰਿਹਾ। ਦੂਜਾ ਕੁਪੱਥ ਜਨਿਆ ਰੋਗ, ਜੋ ਕੋਈ ਗਲਤ ਖਾਣ ਪੀਣ ਨਾਲ ਆਪਾਂ ਨੂੰ ਰੋਗ ਹੁੰਦਾ ਹੈ ਨਾ, ਉਹਨੂੰ ਕੁਪੱਥ ਜਨਿਆ ਰੋਗ ਕਹਿੰਦੇ ਨੇ। ਇਹ ਕੁਪੱਥ ਵਾਲੇ ਵੀ ਚਾਰ ਪ੍ਰਕਾਰ ਦੇ ਰੋਗ ਨੇ, ਸਮਝ ਗਏ? ਜਦੋਂ ਕੋਈ ਵੱਧ ਖਾਧਾ ਪੀਤਾ ਜਾਂਦਾ ਅਤੇ ਫਿਰ ਵੀ ਆਪਾਂ ਕਹਿੰਦੇ ਮੈਂ ਆਹ ਖਾਧਾ ਸੀ ਤਾਂ ਮੈਨੂੰ ਹੋ ਗਿਆ। ਇੱਕ ਹੁੰਦੇ ਨੇ ਸਾਧਿਆ ਰੋਗ, ਜਿਹੜੇ ਦਵਾਈ ਲਈ ਆ ਰੋਗ ਠੀਕ ਹੋ ਗਿਆ। ਚਾਰ ਪ੍ਰਕਾਰ ਦੇ ਰੋਗ ਦੱਸੇ ਨਾ ਇਹ। ਅਤੇ ਇੱਕ ਤਾਂ ਬਈ ਉਹ ਸਾਧੇ ਜਾਂਦੇ ਨੇ, ਦਵਾਈ ਲੈ ਲਈ ਤੁਸੀਂ, ਦਵਾਈ ਲਈ ਅਤੇ ਤੁਸੀਂ ਠੀਕ ਹੋ ਗਏ। ਅਤੇ ਦੂਜੇ ਹੁੰਦੇ ਨੇ ਕ੍ਰਿਸ਼ ਸਾਧਿਆ ਰੋਗ, ਉਹ ਕਹਿੰਦੇ ਵਿਸ਼ੇਸ਼ ਰੂਪ 'ਚ ਕੋਈ ਖਾਸ ਦਵਾਈ ਲੈਣੀ ਪੈਂਦੀ ਹੈ ਤਾਂ ਉਹ ਰੋਗ ਠੀਕ ਹੁੰਦਾ। ਅਤੇ ਇਹਦੇ ਬਾਰੇ ਮੈਂ ਖਾਸ ਵੀ ਦੱਸੂ। ਕਈ ਵਾਰੀ ਆਪਾਂ ਕਹਿੰਦੇ ਨੇ ਵੀ ਆਹੀ ਤੁਸੀਂ ਕਰਨਾ ਤਾਂ ਤੁਸੀਂ ਠੀਕ ਹੋ ਜਾਓਗੇ, ਹੈ ਨਾ। ਅਤੇ ਤੀਜੇ ਹੁੰਦੇ ਨੇ ਜਾਪਿਆ ਰੋਗ, ਉਹ ਦਵਾਈ ਲਈ ਤੁਸੀਂ ਠੀਕ ਹੋ ਗਏ, ਦਵਾਈ ਛੱਡਤੀ ਤੁਸੀਂ ਫੇਰ ਬਿਮਾਰ ਹੋ ਗਏ, ਠੀਕ ਹੈ, ਉਹਨੂੰ ਉਹ ਜਾਪਿਆ ਰੋਗ। ਅਤੇ ਚੌਥੇ ਫਿਰ ਚੌਥੀ ਪ੍ਰਕਾਰ ਦੇ ਜਿਹੜੇ ਰੋਗ ਨੇ ਅਸਾਧ ਰੋਗ, ਉਹ ਕੋਈ ਵੀ ਦਵਾਈ ਲੈ ਲਓ ਤੁਸੀਂ ਨਹੀਂ ਠੀਕ ਹੁੰਦੇ, ਫਿਰ ਉਹਨੂੰ ਫਿਰ ਕਹਿੰਦੇ ਅਸਾਧਿਆ ਰੋਗ ਪ੍ਰਾਰਬਧ ਰੋਗ ਹੈ। ਇਹ ਦੈਵੀ ਚਿਕਿਤਸਾ ਨਾਲ ਦੂਰ ਹੁੰਦੇ ਨੇ, ਜਿਹੜਾ ਕਿਸੇ ਚੀਜ਼ ਨਾਲ ਵੀ ਨਹੀਂ, ਆਪਾਂ ਦਵਾਈਆਂ ਲੈ ਲਈਆਂ, ਸਾਰੇ ਇੰਤਜ਼ਾਮ ਕਰ ਲਏ, ਫਿਰ ਇਹਨੂੰ ਕਹਿੰਦੇ ਨੇ ਵੀ ਦੈਵੀ ਚਿਕਿਤਸਾ ਕਰਨੀ ਪਊਗੀ। ਅਤੇ ਉਹ ਕਿਵੇਂ ਵੀ ਫਿਰ ਕਹਿੰਦੇ ਕੋਈ ਪਾਠ ਪੂਜਾ ਕਰਾਓ ਭਾਈ, ਕਈ ਐਂ ਕਰਨਾ ਨਾ ਵੀ ਅਸੀਂ ਤਾਂ ਆਹ ਕਰਾਇਆ ਫਿਰ ਅਸੀਂ ਠੀਕ ਹੋ ਗਏ, ਫਿਰ ਉਹਦੇ ਨਾਲ ਠੀਕ ਹੁੰਦੇ ਨੇ। ਇੱਕ ਹੁੰਦੀ ਆ ਮਾਨਵੀ ਚਿਕਿਤਸਾ। ਮਾਨਵੀ ਚਿਕਿਤਸਾ ਪੱਧਤੀ, ਜਿਵੇਂ ਘਰੇਲੂ ਕੋਈ ਉਪਚਾਰ ਮੈਂ ਤੁਹਾਨੂੰ ਦੱਸੀ ਕਰ ਲਿਆ ਅਤੇ ਤੁਸੀਂ ਠੀਕ ਹੋ ਗਏ, ਠੀਕ ਹੈ ਨਾ। ਜੇਕਰ ਕਿਸੇ ਨੂੰ ਜਿਵੇਂ ਸ਼ੂਗਰ ਹੈ, ਆਪਾਂ ਕਹਿੰਦੇ ਹਾਂ ਭਾਈ ਤੁਸੀਂ ਆਹ ਪਾ ਕਰ ਲਓ, ਮੈਂ ਦੱਸਦੀ ਹਾਂ ਨਾ, ਇਹ ਤੁਸੀਂ ਜਿਵੇਂ ਸ਼ੂਗਰ ਹੈ, ਚਲੋ ਅੱਜ ਸ਼ੂਗਰ ਦਾ ਨੁਕਤਾ ਵੀ ਤੁਸੀਂ ਲੈ ਲਓ ਨਾਲ, ਅਤੇ ਅੰਬ ਦੇ ਹਰੇ ਹਰੇ ਪੱਤੇ ਲੈ ਲਓ, ਉਹ ਤੁਸੀਂ ਪੱਤੇ ਲੈ ਕੇ ਉਹਨਾਂ ਦਾ ਪਾਊਡਰ ਬਣਾ ਸੁਕਾ ਲਏ, ਫਿਰ ਸੁਕਾ ਕੇ ਤੁਸੀਂ ਉਹਨਾਂ ਨੂੰ ਪਾਊਡਰ ਬਣਾ ਲਿਆ, ਇੱਕ ਡੱਬੀ 'ਚ ਪਾ ਕੇ ਰੱਖ ਲਿਆ ਘਰੇ, ਅਤੇ ਰਾਤ ਨੂੰ ਇੱਕ ਗਲਾਸ ਪਾਣੀ ਵਿੱਚ ਇੱਕ ਚਮਚਾ ਉਹ ਪਾਊਡਰ ਭਿਉਂ ਦਿਓ ਅਤੇ ਸਵੇਰੇ ਉਹ ਪਾਣੀ ਨੂੰ ਉਬਾਲੋ, ਇੰਨਾ ਉਬਾਲੋ ਪਾਣੀ, ਜਦੋਂ ਪਾਣੀ ਅੱਧਾ ਰਹਿ ਜੇ ਤਾਂ ਉਹਨੂੰ ਪੁਣ ਕੇ ਜਿਹਨੂੰ ਸ਼ੂਗਰ ਹੈ ਉਸ ਨੂੰ ਉਹ ਪਾਣੀ ਪਿਆ ਦਿਓ। ਚਾਲੀ ਦਿਨ ਇਹ ਪਾਣੀ ਪੀਣਾ, ਹਰ ਹਾਲਤ ਫਾਇਦਾ ਹੋਊਗਾ। ਪਤਾ ਲੱਗ ਗਿਆ ਨਾ? ਇਹ ਹੈਗੀ ਸਾਡੀ ਮਾਨਵੀ ਚਿਕਿਤਸਾ, ਜਿਹੜਾ ਅਸੀਂ ਆਪਣੇ ਕਰਕੇ ਘਰੇਲੂ ਉਪਾਅ ਜਿਹੜੇ ਮੈਂ ਤੁਹਾਨੂੰ ਮਾਨਵੀ ਚਿਕਿਤਸਾ ਪਾਉਂਦੀ ਹਾਂ, ਸਮਝ ਗਏ? ਦੂਜੀ ਹੈ ਪ੍ਰਕਿਰਤ ਪ੍ਰਕਿਰਤੀ ਨੈਚੁਰਲ, ਹੈ ਨਾ। ਅਤੇ ਤੀਜੀ ਹੈ ਯੋਗਿਕ ਚਿਕਿਤਸਾ, ਜਿਵੇਂ ਕੋਈ ਆਸਣ ਪ੍ਰਾਣਾਯਾਮ ਕਰ ਲਿਆ, ਕਹਿੰਦੇ ਆਸਣ ਕਰੋ, ਰਾਮਦੇਵ ਕਰਾਉਂਦਾ ਆਪਾਂ ਨੂੰ, ਹੈ ਨਾ, ਵੀ ਆਹ ਆਸਣ ਨਾਲ ਕਈਆਂ ਲੋਕਾਂ ਦੇ ਆਸਣ ਕਰਨ ਨਾਲ ਰੋਗ ਠੀਕ ਹੁੰਦੇ ਨੇ ਨਾ। ਅਤੇ ਚੌਥੀ ਹੈਗੀ ਹੈ ਉਹ ਦੈਵਿਕ ਪੱਧਤੀ, ਉਹ ਚਿਕਿਤਸਾ ਇਹ ਸਮਝ ਆਰਤ ਭਾਵਨਾ ਪ੍ਰਾਰਥਨਾ ਕਰਨ ਨਾਲ, ਆਪਾਂ ਕਿਸੇ ਮੰਦਰ ਜਾਓ, ਮਸੀਤ ਜਾਓ, ਘਰੇ ਵੀ ਪ੍ਰਾਰਥਨਾ ਕਰੋ ਤੇ ਭਗਵਾਨ ਨੂੰ ਅੱਗੇ ਆਪਾਂ ਕਹਿੰਦੇ ਜਾ ਕੇ ਕੁੜੇ ਉੱਥੇ ਸੁੱਖ ਸੁੱਖਿਆ, ਉੱਥੇ ਐਂ ਕਰਿਆ, ਹੈ ਨਾ। ਫਿਰ ਜਦੋਂ ਇਹ ਇਹ ਆਰਤ ਭਾਵਨਾ ਚੌਥੀ, ਉਹ ਉਹ ਫਿਰ ਰੋਗ ਫੇਰ ਮਿਟਦੇ ਨੇ। ਪਾਠ ਪੂਜਾ ਕਰਨ ਨਾਲ ਅਸਾਧਿਆ ਤੇ ਪ੍ਰਾਰਬਧ ਰੋਗ ਮਿਟਦੇ ਪਾਠ ਪੂਜਾ ਨਾਲ, ਦੂਜੇ ਨਹੀਂ ਮਿਟਦੇ, ਸਮਝ ਗਏ? ਤੇ ਲਓ ਹੁਣ ਸਮਝ ਗਏ ਤੁਸੀਂ। ਤੇ ਇਸ ਕਰਕੇ ਜਿਹੜੀ ਮੇਰੀ ਮਾਨਵੀ ਚਿਕਿਤਸਾ ਪਾਉਂਦੀ ਆ, ਉਹ ਕਰਕੇ ਦੇ ਲਓ। ਜੇ ਤਾਂ ਕੋਈ ਤੁਹਾਡੇ ਪ੍ਰਾਰਬਧ 'ਚ ਹੀ ਇਹ ਲਿਖਿਆ ਹੋਇਆ ਤਾਂ ਤਾਂ ਨਹੀਂ ਬੰਦਾ ਠੀਕ ਹੁੰਦਾ, ਨਹੀਂ ਠੀਕ ਹੋ ਜਾਂਦਾ, ਸਮਝੇ? ਲੈ ਸਮਝ ਆ ਗਈ? ਜੇ ਕੋਈ ਨਾ ਸਮਝ ਹੋਈ ਫਿਰ ਭਾਈ ਮੈਨੂੰ ਫੋਨ ਤੇ ਕਹੀਂ ਪੁੱਛ ਲੈਂਦੇ। ਮੈਂ ਜਿਵੇਂ ਮਹਾਂਪੁਰਸ਼ਾਂ ਨੂੰ ਸੁਣਿਆ ਤੇ ਮੈਂ ਤੁਹਾਡੇ ਕੋਲੇ ਹੋਕਾ ਮਾਰਤਾ ਉਵੇਂ ਜ਼ਿਕਰ ਹੈ ਨਾ। ਐ ਮੈਂ ਐਡੀ ਸਿਆਣੀ ਤਾਂ ਹੈ ਨਹੀਂ, ਪਰ ਮੈਂ ਜਿਵੇਂ ਪੜ੍ਹ ਲੈਂਦੀ ਹਾਂ ਜਾਂ ਸੁਣ ਲੈਂਦੀ ਹਾਂ, ਤੁਹਾਡੇ ਵਾਸਤੇ ਤਿਆਰ ਕਰਕੇ ਤੁਹਾਡੇ ਅੱਗੇ ਪਰੋਸ ਦਿੰਦੀ ਹਾਂ। ਪਰਮਾਤਮਾ ਤੁਹਾਨੂੰ ਤੰਦਰੁਸਤੀ ਬਖਸ਼ੇ, ਸਭ ਦਾ ਭਲਾ ਕਰੇ। ਤੇ ਮੈਂ ਤਾਂ ਕਹਿੰਦਾ ਜਿਹੜਾ ਵੀ ਕੋਈ ਨੁਕਤਾ ਪਾਉਂਦੇ ਆ, ਮੇਰੇ ਭਗਵਾਨ ਲੋਕ ਵਰਤਣ ਤੇ ਲੋਕ ਸਾਰੇ ਤੰਦਰੁਸਤ ਹੋਣ। ਤੁਹਾਡੀ ਤੰਦਰੁਸਤੀ ਦੀ ਕਾਮਨਾ ਕਰਦੇ ਹਾਂ। ਤੇ ਲਓ ਹੁਣ ਦਿਓ ਸਾਨੂੰ ਛੁੱਟੀਆਂ ਤੇ ਕੱਲ੍ਹ ਨੂੰ ਫੇਰ ਮਿਲਾਂਗੇ ਨਵਾਂ ਗੀਤ ਤੇ ਨਵੇਂ ਨੁਕਤੇ ਨਾਲ। ਗੀਤਾਂ ਦਾ ਤਾਂ ਚਲੋ ਹੈਗਾ ਹੀ ਆ, ਸਮਝ ਹੋਏ ਮਨੋਰੰਜਨ ਵੀ ਹੁੰਦਾ ਤੇ ਨਾਲ ਅਰੋਗਤਾ ਵੀ ਆਪਾਂ ਨੂੰ ਮਿਲਦੀ ਹੈ, ਹੈ ਨਾ। ਤੇ ਲਓ ਹੁਣ ਦਿਓ ਸਾਨੂੰ ਛੁੱਟੀ, ਕੱਲ੍ਹ ਨੂੰ ਫੇਰ ਮਿਲਾਂਗੇ।